ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੀ YouTube channel ਉੱਤੇ ਹੀ। ਤੇ ਅੱਜ ਦਾ ਬਲੌਗ ਕਬੂਤਰਾਂ ਦੀ ਸਟਾਰਟ ਕਰ ਰਹੇ ਹਾਂਗੇ। ਕੰਮ ਕੁੰਮ ਨਿਬੇੜਤਾ ਆਪਾਂ ਤੇ ਤੁਹਾਨੂੰ ਆਪਾਂ ਦੱਸ ਦਈਏ, ਇੱਕ ਜਿਹੜਾ ਕੱਲ੍ਹ ਛੋਟਾ ਬੱਚਾ ਕੱਢਿਆ ਤੀ ਉਹ ਹੋ ਗਿਆ ਜੀ ਗਾਇਬ। ਇੱਕ ਆਹ ਕਬੂਤਰੀ ਦਾ ਆਂਡਾ ਭੰਨਤਾ। ਹੁਣ ਜਾਂ ਤਾਂ ਇਹ ਕੰਮ ਹੈਗਾ ਚੂਹੇ ਦਾ। ਇੱਥੇ ਦੋ ਬੱਚੇ ਸੀਗੇ, ਇੱਥੋਂ ਬੱਚੇ ਹੀ ਚੱਕ ਕੇ ਲੈ ਗਿਆ, ਛੋਟਾ ਬੱਚਾ ਚੱਕ ਕੇ ਲੈ ਗਿਆ ਚੂਹਾ ਇੱਥੋਂ। ਇੱਕੇ ਬੱਚਾ ਰਹਿ ਗਿਆ ਵਿਚਾਰੀ ਥੱਲੇ। ਨਹੀਂ ਨਹੀਂ ਨਹੀਂ, ਅਰੇ ਬਈ ਚੂਹਾ ਨਹੀਂ ਚੱਕ ਕੇ ਲੈ ਗਿਆ ਯਾਰ, ਵਿੱਚੇ ਮਰਿਆ ਪਿਆ। ਦੇਖੋ, ਵਿੱਚੇ ਮਰਿਆ ਪਿਆ ਬਈ। ਪਹਿਲਾਂ ਆਪਾਂ ਨੂੰ ਐ ਤੀ ਵੀ ਚੂਹਾ ਚੱਕ ਕੇ ਲੈ ਗਿਆ ਕਿਤੇ, ਪਰ ਇਹ ਮਰਿਆ ਕਾਹਦੇ ਨਾਲ ਆ ਯਾਰ? ਜਾਂ ਕਬੂਤਰਾਂ ਨੇ ਵਜ਼ਨ ਵੁਜ਼ਨ ਦੇਤਾ ਇਹਤੇ, ਵਿੱਚੇ ਮਰ ਗਿਆ, ਲੀਲਾ ਹੋਇਆ ਪਿਆ ਯਾਰ। ਚਾ ਚੂਹੇ ਚਾਹੇ ਨੇ ਮਾਰਿਆ ਇਹਨੂੰ। ਚੱਕਰ ਤਾਂ ਕੋਈ ਐਂ ਹੀ ਆ ਬਾਈ। ਖੁੱਡੇ ਦੀ ਵੀ ਸਫਾਈ ਕਰਦੇ ਆ, ਵੱਡਾ ਬੱਚਾ ਸੈੱਟ ਬੈਠਾ। ਆਹ ਕਬੂਤਰੀ ਦਾ ਯਾਰ ਫਿਰ ਇੱਕ ਗੱਲ ਹੋਰ ਹੈ, ਫਿਰ ਆਹ ਕਬੂਤਰੀ ਦਾ ਅੰਡਾ ਨਹੀਂ ਟੁੱਟਣਾ ਸੀਗਾ, ਆਹ ਅੰਡਾ ਟੁੱਟਿਆ ਪਿਆ ਇਹਦਾ। ਆਹ ਦੇਖੋ, ਇਹ ਅੰਡਾ ਪਤਾ ਨਹੀਂ ਕਿਵੇਂ ਟੁੱਟ ਗਿਆ ਹੁਣ। ਇੱਕ ਅੰਡਾ ਸੈੱਟ ਪਿਆ ਬਈ, ਨੋ, ਇੱਕ ਅੰਡਾ ਟੁੱਟਿਆ ਪਿਆ ਯਾਰ, ਇੱਕ ਬੱਚਾ ਮਰਿਆ ਪਿਆ। ਚੱਲ ਕੋਈ ਨਾ, ਸਫਾਈ ਕਰੀਏ ਪਹਿਲਾਂ ਤਾਂ ਅੱਜ ਖੁੱਡੇ ਦੀ। ਇੱਧਰ ਆ ਬੈਠੇ ਨੇ, ਪਹਿਲਾਂ ਇਹਨਾਂ ਨੂੰ ਉਡਾਉਣ ਦੀ ਸਲਾਹ ਸੀਗੀ, ਦੇਖਦੇ ਹਾਂ ਉਡਾਉਣੇ ਨਹੀਂ ਇਹਨਾਂ ਨੂੰ। ਇਹਨਾਂ ਨੂੰ ਤਾਂ ਦੂਜਿਆਂ ਨੂੰ ਤਾਂ ਛਤਰੀ ਤੇ ਬੰਨਾਂਗੇ, ਇਹਨਾਂ ਦੋਵਾਂ ਨੂੰ ਛਤਰੀਆਂ ਤੇ ਬੰਨਾਂਗੇ ਬਈ। ਪਹਿਲਾਂ ਇਹਨਾਂ ਨੂੰ ਛਤਰੀਆਂ ਤੇ ਬੰਨ੍ਹ ਦਈਏ। ਇੱਧਰ ਇਸੇ ਥੱਲੇ ਵੀ ਵਿਚਾਰੀ ਥੱਲੇ ਇੱਕ ਆਂਡਾ ਰਹਿ ਗਿਆ। ਜਾਂ ਤਾਂ ਯਾਰ ਹੈਗੀ ਇਹ ਚੂਹੇ ਦੀ ਕਾਰਵਾਈ, ਠੀਕ ਆ, ਕਿਉਂ ਆਂਡਾ ਐ ਫੁੱਟਦਾ ਨਹੀਂ ਇਹ ਆਂਡਾ ਦੂਜੇ ਲੋਟ ਕਰ। ਪਹਿਲਾਂ ਖੁੱਡੇ ਦੀ ਸਫਾਈ ਕਰਾਂ ਯਾਰ ਅੱਜ, ਖੁੱਡੇ ਦੀ ਸਫਾਈ ਕਰੀਏ ਪਹਿਲਾਂ ਤਾਂ ਅੱਜ। ਇੱਧਰ ਬਾਕੀ ਆ ਬੱਚਾ ਸੈੱਟ ਬੈਠਾ, ਇੱਧਰੋਂ ਆ ਬੱਚਾ ਸੈੱਟ ਬੈਠਾ, ਦੋਵੇਂ ਬੱਚੇ ਸੈੱਟ ਬੈਠੇ ਨੇ, ਆਂਡੇ ਠੀਕ ਪਏ ਨੇ ਇਹਨਾਂ ਦੇ। ਤੇ ਆਹ ਕਬੂਤਰ ਬਈ ਡਰ ਕੇ ਤਾਹਾਂ ਬੈਠਾ ਤੀ ਯਾਰ, ਇਹ ਚੂਹੇ ਦੀ ਕੰਮ ਆ ਜਾਂ ਤਾਂ। ਬਾਕੀ ਕੋਈ ਨਾ, ਸਫਾਈ ਕਰੀਏ ਪਹਿਲਾਂ, ਇਹਨਾਂ ਨੂੰ ਉਡਾਈਏ, ਇਹਨਾਂ ਨੂੰ ਕੱਢ ਦਾਂਗੇ ਤੇ ਬਾਕੀਆਂ ਨੂੰ ਬਾਹਰ ਕੱਢ ਦਾਂਗੇ।
ਇਹਨਾਂ ਨੂੰ ਦੋਵਾਂ ਨੂੰ ਛਤਰੀਆਂ ਤੇ ਬੰਨਾਂਗੇ ਅੱਜ, ਉਡਾਉਂਦੇ ਨਹੀਂ ਹੈਗੇ। ਦੇਖੋ ਲੜਦੇ, ਪੂਰਾ ਯੁੱਧ ਚੱਲਦਾ ਇਹਨਾਂ ਦਾ। ਤੇ ਮੱਝਾਂ ਨੇ ਬਈ ਕੱਖ ਕੰਡਾ ਆਪਾਂ ਲਿਆਏ ਤੀ, ਮੱਝਾਂ ਦਾ ਕੰਮ ਨਿਬੇੜਤਾ ਆਪਾਂ ਨੇ ਸਾਰਾ। ਇੱਧਰੋਂ ਦੇਖ ਲਓ ਬਈ, ਆਪਾਂ ਨੇ ਤਾਂ ਖੁੱਡੇ ਦੇ ਉੱਤੋਂ ਵੀ ਸਮਾਨ ਚੱਕਤਾ ਸੀਗਾ ਸਾਰਾ। ਆਪਾਂ ਨੂੰ ਐਂ ਚੱਕਰ ਸੀਗਾ ਵੀ ਚੂਹਾ ਕਿਤੇ ਖੁੱਡੇ ਦੇ ਉੱਤੇ ਆ। ਮੱਝਾਂ ਇੱਧਰ ਬੈਠੀਆਂ ਨੇ, ਇਹਨਾਂ ਨੇ ਪਾਣੀ ਨਹੀਂ ਪੀਤਾ ਬਈ, ਪਾਣੀ ਇਹਨਾਂ ਨੇ ਪੀਤਾ ਨਹੀਂ। ਖੁੱਡਾ ਲਾ ਦਈਏ ਆਪਾਂ, ਉਹ ਦੋ ਉਡਾਵਾਂਗੇ ਤੇ ਸਫਾਈ ਕਰੀਏ, ਬਹੁਤ ਖਰਾਬ ਹੋ ਰਿਹਾ ਸਿਸਟਮ। ਲਓ ਬਈ, ਛਤਰੀਆਂ 'ਚ ਵੱਡੇ ਪੀਤੇ ਨੇ, ਗਲੀਆਂ ਕੱਢਣੀਆਂ ਪੈਣਗੀਆਂ ਯਾਰ ਛੋਟੀਆਂ ਛੋਟੀਆਂ। ਇੱਕ ਜੀ ਕਰਦਾ ਵੀ ਕੱਢ ਲਈਏ, ਇੱਕ ਜੀ ਕਰਦਾ ਕੱਢਦੇ ਨਹੀਂ ਹੈਗੇ, ਕਿਉਂ ਬੱਚੇ ਯਾਰ ਉੱਡ ਜਾਂਦੇ ਨੇ, ਫਿਰ ਤੰਗ ਬਹੁਤ ਕਰਦੇ ਨੇਗੇ। ਬਾਕੀ ਅੱਜ ਖੁੱਡਾ ਖਾਡਾ ਸਾਫ਼ ਕਰਨਾ, ਕੰਮ ਬਹੁਤ ਜ਼ਿਆਦਾ ਆ। ਕੋਈ ਨਾ ਬਈ, ਚਲੋ ਗਲੀਆਂ ਕੱਢ ਏ ਲੈਂਦੇ ਆ ਯਾਰ, ਫੇਰ ਵੀ ਕਦੇ ਲੋੜ ਪੈ ਜਾਂਦੀ ਹੈ ਛੋਟੇ ਬੱਚੇ ਬਿਠਾਉਣ ਨੂੰ। ਲੋ ਬਈ, ਛਤਰੀਆਂ ਪਾ ਕੇ ਟਾਂਗਿਆਂ 'ਚ ਖੜੀਆਂ ਕਰਤੀਆਂ ਤੇ ਪੀਤੇ ਵੀ ਪਾਤੇ। ਤੇ ਹੁਣ ਆਪਾਂ ਇੱਧਰੋਂ ਦੋ ਉਡਾਈਏ, ਦੋ ਉਡਾ ਦਈਏ, ਦੋ ਨੂੰ ਬੰਨ੍ਹ ਆਵਾਂਗੇ। ਇੱਥੋਂ ਸਫਾਈ ਸਫੂਈ ਕਰੀਏ, ਖੁੱਡਾ ਸਾਫ਼ ਕਰੀਏ, ਉੱਤੋਂ ਸਫਾਈ ਕਰੀਏ, ਮੱਝਾਂ ਨੂੰ ਪਾਣੀ ਪਈਏ। ਪਾਣੀ ਇਹਨਾਂ ਨੇ ਪੀਤਾ ਨਹੀਂ, ਸਾਰੀਆਂ ਐਂ ਬਹਿ ਗਈਆਂ। ਉਡਾ ਦਈਏ ਦੋ ਹੁਣ। ਇੱਕ ਤਾਂ ਆ ਬੈਠਾ, ਇਹਨੂੰ ਉਡਾਈ। ਲਓ ਜੀ, ਕਰੋ ਚੈੱਕ ਆਪਣਾ ਮੌਜਾਂ ਮੌਜ। ਉਡਾ ਤਾ ਬਈ, ਦੂਜਾ ਵੀ ਉਡਾ ਦਈਏ, ਦੂਜਾ ਉਡਾ ਦਈਏ, ਰੱਤਾ ਬੱਚਾ ਵੱਡਾ। ਕਾਲਾ ਟੂਸਾ ਲਾਲ ਬਾਗਲ ਖੱਬੀ। ਛਤਰੀ ਤੇ ਬੈਠਾ, ਇਹਨੂੰ ਉਡਾ ਦਾਂ ਬਈ ਮੈਂ। ਬਈ ਬੱਚਾ ਉਡਾਤਾ ਸੀਗਾ, ਛਤਰੀ ਲਿਕੜ ਕੇ ਵੱਜੀ ਆਪਣੇ, ਬੱਚਾ ਉਡਾਤਾ। ਉਹ ਫਿਰਦੇ ਨੇ ਹੁਣ ਦੋਵੇਂ, ਦਿਖਾਉਣਾ ਤੁਹਾਨੂੰ। ਛਤਰੀ ਉੱਪਰੋਂ ਲਿਕੜ ਗਈ ਯਾਰ ਟਾਂਗੇ 'ਚ, ਇਹ ਕਾਟੀ ਥੋੜ੍ਹੀ ਜਿਹੀ ਉਹ ਹੈ ਇਹਦੀ। ਆਹ ਫਿਰਦੇ।
ਲਓ ਜੀ, ਛਤਰੀਆਂ ਲਾਏ ਆਪਾਂ ਤੇ ਬੱਚੇ ਬਿਠਾਏ, ਬੰਨ੍ਹ ਗਏ ਆ ਲੱਤਾਂ। ਨਹੀਂ, ਇਹ ਤੰਗ ਬਹੁਤ ਕਰਦੇ ਨੇ, ਇਹਨਾਂ ਨੂੰ ਬੈਠੇ ਰਹਿਣ ਦਿਓ ਕੋਈ ਨਾ। ਤੇ ਪਹਿਲਾਂ ਮੈਸਾਂ ਨੂੰ ਪਾਣੀ ਪਿਲਾਈਏ ਯਾਰ, ਫਿਰ ਕਰੀਏ ਸਫਾਈ ਉੱਧਰੋਂ। ਤੇ ਉਹ ਲੱਗ ਰਹੇ ਨੇ ਤਾਂ ਦੇਖੋ, ਉਹ ਕੈਮਰੇ 'ਚ ਦੀਂਹਦੇ ਨਹੀਂ ਹੋਣੇ। ਬਾਕੀ ਕੋਈ ਨਾ, ਨਵ੍ਹਾਈਏ ਮੈਸਾਂ। ਇੱਕ ਵਿਹੜੇ 'ਚ ਵੀ ਲਾਤੀ ਛੋਟੀ ਛਤਰੀ, ਵੱਡੀਆਂ ਛਤਰੀਆਂ ਉੱਧਰ ਖੜੀਆਂ, ਇੱਕ ਵਿਹੜੇ 'ਚ ਲਾਤੀ ਛੋਟੀ ਛਤਰੀ। ਤੇ ਹੁਣ ਪਾਣੀ ਪੂਣੀ ਪਿਲਾਈਏ, ਆਹ ਚੱਕੀਏ ਪੱਲੀਆਂ ਪੁੱਲੀਆਂ ਜਿਹੀਆਂ, ਫਿਰ ਕਬੂਤਰ ਸਾਰੇ ਬਾਹਰੇ ਕੱਢ ਕੇ ਕਰੀਏ ਸਫਾਈ। ਪਾਣੀ ਹੀ ਨਹੀਂ ਪੀਤਾ ਯਾਰ, ਸਾਰੀਆਂ ਬੈਠੀਆਂ ਨੇ। ਹਿਓ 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 ਹਿਓ। ਆ ਮੰਗ ਕਰੀਏ, ਮੈਂਸ ਇਹਨੂੰ ਧਰੀਏ। ਪਾਣੀ ਇਹਦੇ ਵਿੱਚ ਆਪਾਂ ਤਾਜ਼ਾ ਹੀ ਭਰਿਆ ਤੀ ਸਵੇਰੇ। ਲਓ ਜੀ, ਫੁਵਾਰੇ ਵੀ ਚਲਾਵਾਂਗੇ ਜੇ ਜ਼ਿਆਦਾ ਗਰਮੀ ਹੋਈ ਤਾਂ ਫੁਵਾਰੇ ਚਲਾਵਾਂਗੇ। ਆਹ ਕੱਢੀਏ ਕਬਾੜ ਜਿਹਾ, ਬਾਕੀ 2 ਕੁ ਮਿੰਟ ਵੀਡੀਓ ਬੰਦ ਕਰ ਦਈਏ ਬਈ। ਓਏ ਲਾਗੜ ਆ ਚੁੱਕੀ ਹੈ, ਬੱਚੇ ਬੈਠੇ ਨੇ ਛਤਰੀਆਂ ਤੇ। ਇੱਧਰ ਲਾਗੜ ਦੇਖ ਲਓ ਚੱਕਰ ਮਾਰਦੀ, ਕਬੂਤਰ ਆਪਣੇ ਦੋ ਉੱਡ ਰਹੇ ਨੇ। ਬਾਕੀ ਬੱਚੇ ਬੱਚੇ ਨਾ ਲੈ ਜਾਏ ਚੱਕ ਕੇ ਯਾਰ। ਤੇ ਆ ਰੱਤਾ ਬੱਚਾ ਨਾ ਲੈ ਜਾਏ, ਉਹ ਜਿਹੜਾ ਵੱਡਾ ਉਹਦਾ ਮੌਜਾ ਤਾਂ ਹੱਥ ਆਉਣ ਵਾਲਾ ਨਹੀਂ। ਆ ਫਿਰਦੇ ਨੇ ਦੋਵੇਂ, ਤੇਜ਼ ਹੋ ਰਹੇ ਨੇ ਡਰਦੇ ਮਾਰੇ ਵਿਚਾਰੇ, ਕੀ ਕਰਨ ਇਹ ਵੀ। ਇਹ ਲਾਗੜ ਬੜਾ ਲਹੂ ਪੀਂਦੀ ਹੈ। ਬੱਚੇ ਬੈਠੇ ਨੇ ਛਤਰੀਆਂ ਤੇ, ਬਾਕੀ ਸੈੱਟ ਆ ਛਤਰੀਆਂ, ਕੱਪੜੇ ਕੁੱਪੜੇ। ਉੱਧਰੋਂ ਮੱਝ ਪਾਣੀ ਪੀ ਰਹੀ ਆ, ਇਹਨੂੰ ਪਿਲਾਤਾ ਤੇ ਦੂਜੀ ਨੂੰ ਕਰੀਏ। ਆਹ ਸਮਾਨ ਸਾਰਾ ਬਾਹਰ ਰੱਖਤਾ, ਇੱਧਰ ਰੱਖਤਾ। ਹੋਰ ਲਿਆ ਕੇ ਧਰੀਏ। ਲਓ ਜੀ, ਖੁੱਡੇ ਦੀ ਕਰੀਏ ਸਫਾਈ ਤੇ ਕਬੂਤਰ ਆ ਗਏ ਸਾਰੇ ਬਾਹਰ ਤੇ ਕੱਢ ਦਈਏ ਇੱਕ ਇਹਦਾ ਡਰ। ਆਹ ਦੇਖੋ, ਸਰ ਹੋ ਗਏ ਹੁਣ ਸਾਰੇ, ਇਹ ਸਰ ਨੇ। ਸਫਾਈ ਕਰੀਏ। ਆਹ ਸਿੱਟੀਏ ਪਹਿਲਾਂ ਵਿਚਾਰੇ ਨੂੰ ਚੱਕ ਕੇ ਯਾਰ। ਲਓ ਜੀ, ਸਫਾਈ ਕਰੀਏ ਖੁੱਡੇ ਦੀ। ਤੇ ਯਾਰ ਕਬੂਤਰ ਸਾਰੇ ਸਰ ਹੋ ਰਹੇ ਨੇ ਬਈ, ਡਰ ਵੀ ਲੱਗਦਾ ਕਿਤੇ ਉੱਡ ਨਾ ਜਾਣ। ਗਿਝਿਆ ਇਹਨਾਂ ਚੋਂ ਕੋਈ ਵੀ ਨਹੀਂ ਹੋਇਆ, ਸਾਰੇ ਸਰ ਹੋਏ ਬੈਠੇ ਨੇ ਦੇਖੋ। ਬਾਕੀ ਕੋਈ ਨਾ, ਬਾਹਰ ਕੱਢ ਦਈਏ ਯਾਰ। ਚੱਲ ਬਾਹਰ। ਚਲੋ। ਲਓ ਜੀ, ਲਿੱਕੜ ਗਏ ਸਾਰੇ ਬਾਹਰ। ਰੋਟੀ ਚੂਰ ਕੇ ਪਾਈ ਹੋਈ ਆ, ਖਾ ਲੈਣਗੇ। ਤੇ ਪਾਣੀ ਵੀ ਕੱਢ ਦਈਏ ਬਾਹਰ।
ਕਰੀਏ ਹੁਣ ਸਫਾਈ, ਫਿਰ ਮਿਲਦੇ ਆ। ਸਾਰੇ ਸਰ ਨੇ ਬਈ, ਉੱਡ ਵੀ ਸਕਦਾ ਕੋਈ। ਲਓ ਬਈ, ਖੁੱਡੇ ਦੀ ਵੀ ਕਰਤੀ ਸਫਾਈ ਤੇ ਮੋਜਾ ਵੀ ਆ ਕੇ ਬਹਿ ਗਿਆ ਤੇ ਆਹ ਬੱਚਾ ਵੀ ਬਹਿ ਗਏ ਤੀਗੇ, ਠੀਕ ਆ। ਵੀਡੀਓ ਬਣਾਉਣ ਦਾ ਆਪਾਂ ਨੂੰ ਟਾਈਮ ਨਹੀਂ ਲੱਗਿਆ, ਖੁੱਡਾ ਖਾਡਾ ਸਫਾਈ ਕਰ ਰਹੇ ਤੀਗੇ ਤੇ ਬੰਦ ਵੀ ਕਰਤੇ। ਬਾਕੀ ਉਹ ਦੇਖੋ ਯਾਰ ਕਾਕਰੋਚ ਉੱਥੇ, ਇਹਦਾ ਕਰਨੀ ਹੈ ਟਾਇਰ ਪਹਿਲਾਂ ਨਾ, ਪਿੱਠਾਂ ਪੁੱਠਾਂ ਖਾਂਦੇ ਨੇ ਕਬੂਤਰਾਂ ਦੀਆਂ। ਕੋਈ ਨਾ, ਇਹਨੂੰ ਕਰੀਏ ਸੈੱਟ। ਉਹ ਆ ਰਿਹਾ ਥੱਲੇ ਦੇਖੋ, ਇਹਨੂੰ ਮਾਰੀਏ ਪਹਿਲਾਂ, ਫਿਰ ਮਿਲਦੇ ਆ ਤੁਹਾਨੂੰ। ਆ ਜਾਂਦੇ, ਆ ਜਾਂਦੇ। ਬਾਕੀ ਹੁਣ ਆਪਾਂ ਤੁਹਾਨੂੰ ਮਿਲਾਂਗੇ ਫੇਰ, ਉਹਨਾਂ ਦਾ ਨਿਬੇੜ ਦਵਾਂ ਕੰਮ ਜਿਹਾ। ਧੰਨਵਾਦ। ਹਾਂਜੀ, ਲਓ ਜੀ, ਇੱਧਰ ਆ ਗਏ ਤੀਗੇ ਤੇ ਮੈਸਾਂ ਨਵ੍ਹਾਈ ਜਾਂਦੇ ਆ, ਪਾਣੀ ਪੂਣੀ ਪਿਲਾਤਾ ਇਹਨਾਂ ਨੂੰ। ਤੇ ਇੱਧਰ ਕਬੂਤਰ ਵੀ ਛੱਡਤੇ ਤੀ ਖੁੱਲ੍ਹੇ, ਦਾਣਾ ਪਾਣੀ ਪਾਤਾ ਇਹਨਾਂ ਨੂੰ ਵੀ। ਤੇ ਬਾਕੀ ਇਹ ਵੀ ਖਾਈ ਜਾਂਦੇ ਨੇ, ਦੇਖੋ। ਆਹ ਗੁੜਕਦਾ ਕਬੂਤਰ ਆ ਰੱਤਾ ਜਿਹਾ ਬੱਚਾ। ਤੇ ਇਹਨਾਂ ਨੂੰ ਨਵ੍ਹਾ ਦਈਏ, ਫਿਰ ਸੰਨੀ ਸੁੰਨੀ ਪਾਵਾਂਗੇ। ਲਓ ਜੀ, ਮੱਝਾਂ ਨਵ੍ਹਾ ਨਵੂ ਦਿੱਤੀਆਂ ਤੀ ਤੇ ਸੰਨੀ ਸੁੰਨੀ ਪਾਤੀ, ਵੀਡੀਓ ਆਪਾਂ ਬਣਾ ਨਹੀਂ ਸਕੇ। ਖਾਈ ਜਾਂਦੀਆਂ ਨੇ ਦੇਖੋ। ਇੱਧਰ ਵਿਸਾਲ ਬੰਨ੍ਹਤਾ ਤੀ, ਬਾਹਰੇ ਨਹੀਂ ਆਇਆ, ਆਪਦੀ ਮਾਂ ਵਾਲੀ ਸੰਨੀ ਖਾ ਜਾਂਦਾ। ਕਬੂਤਰ ਕਰਤੇ ਤੀ ਆਪਾਂ ਬੰਦ, ਦਾਣਾ ਉਹਨਾਂ ਨੇ ਖਾ ਲਿਆ ਤੀਗਾ। ਤੇ ਜਿੰਦਾ ਲਾਉਣ ਵਾਲਾ ਪਿਆ, ਹਜੇ ਪਾਣੀ ਰੱਖਣਾ ਪਿਆ, ਇੱਧਰੋਂ ਇਹ ਖਾਈ ਜਾਂਦੀ ਆ। ਬਾਕੀ ਤੇਲ ਤੂਲ ਮਾਰਤਾ, ਸਿੰਗਾ ਸੁੰਗਾ ਤੇ ਲਾਤਾ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀਆਂ ਲੱਗ ਰਹੀਆਂ ਨੇ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਬਾਕੀ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਬਾਅਦ ਚੋਂ, ਹਰਾ ਹੁਰਾ ਪਾਵਾਂਗੇ ਇਹਨਾਂ ਨੂੰ।